ਤੁਹਾਨੂੰ ਦੱਸ ਦਈਏ ਕਿ ਕੁਝ ਸਮੇਂ ਪਹਿਲੇ ਅਸੀਂ ਹੁਣੇ ਲਾਈਵ ਹੋਏ ਸੀਗੇ, ਇੱਕ ਡਾਕਟਰ ਦੇ ਉੱਤੇ ਜਿਹੜੇ ਬਲੇਮ ਲਗਾਏ ਗਏ ਸੀਗੇ ਕਿ ਇਹ ਡਾਕਟਰ ਨਹੀਂ, ਇਹ ਰਾਖਸ਼ ਹੈ, ਹੈਵਾਨ ਹੈ, ਜਿਨ੍ਹਾਂ ਨੇ ਮੇਰੀ ਪੂਰੀ ਪ੍ਰਾਪਰਟੀ ਜਿਹੜੀ ਹੈ ਖਾ ਲਈ ਹੈ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜੋ ਡਾਕਟਰ ਨਾਲ ਗੱਲਬਾਤ ਕਰਨੀ ਚਾਹੀਦੀ, ਡਾਕਟਰ ਦਾ ਕਹਿਣਾ ਇਹ ਸੀਗਾ ਕਿ ਮੈਂ ਓਟੀ ਦੇ ਵਿੱਚ ਹਾਂ, ਇਹ ਬਹਾਨਾ ਸੀਗਾ ਕਿ ਸੱਚ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਡਾਕਟਰ ਸਾਹਿਬ ਦਾ ਖੁਦ ਜਿਹੜਾ ਫੋਨ ਆਇਆ ਕਿ ਮੈਂ ਹੁਣ ਓਟੀ ਦੇ ਵਿੱਚੋਂ ਬਾਹਰ ਆ ਗਿਆ। ਇਸ ਟਾਈਮ ਡਾਕਟਰ ਸਾਹਿਬ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਇੱਕ ਡਾਕਟਰ ਨੂੰ ਰੱਬ ਦਾ ਰੂਪ ਜਿਹੜਾ ਕਿਹਾ ਜਾਂਦਾ, ਕਦੀ ਵੀ ਲੋਕੀ ਕਹਿੰਦੇ ਆ ਕਿ ਡਾਕਟਰ ਤੋਂ ਕਦੀ ਕੋਈ ਚੀਜ਼ ਛੁਪਾਣੀ ਨਹੀਂ ਚਾਹੀਦੀ, ਪਰ ਅੱਜ ਦੇ ਸਮੇਂ ਦੇ ਵਿੱਚ ਕਈ ਲੋਕੀ ਜਿਹੜੇ ਆ ਉਹ ਤੁਹਾਨੂੰ ਹੈਵਾਨ ਦੱਸ ਰਹੇ ਆ, ਤੁਹਾਨੂੰ ਦੱਸ ਰਹੇ ਆ ਕਿ ਤੁਸੀਂ ਲੋਕਾਂ ਦੇ ਪੈਸੇ ਹੜੱਪਦੇ ਹੋ। ਕੀ ਕਹਿਣਾ ਸਰ ਇਸ ਬਾਰੇ ਹੁਣ ਤੁਹਾਡਾ?
ਸਰ, ਮੈਂ ਨਾ ਇੱਕ ਪ੍ਰਾਪਰਟੀ ਖਰੀਦੀ ਦੋ ਹਜ਼ਾਰ ਬਾਈ 'ਚ। ਸਭ ਤੋਂ ਪਹਿਲੇ ਉਹਦੀ ਰਜਿਸਟਰੀ ਮੇਰੇ ਨਾਮ ਤੇ ਹੈ, ਮੇਰੇ ਨਾਮ ਤੇ ਉਹਦੀ ਐਨ ਓ ਸੀ ਹੈ, ਕੰਪਲੀਸ਼ਨ ਸਰਟੀਫਿਕੇਟ ਹੈ, ਬਿਜਲੀ, ਪਾਣੀ, ਇੱਕ ਹੀ ਚੀਜ਼ ਮੇਰੇ ਕੋਲ ਹੈ। ਉਹਦੇ ਨਾਂ ਉਹਦਾ ਉਹਦੇ ਜਿਹੜੀ ਕੰਸਟਰਕਸ਼ਨ ਚੱਲ ਰਹੀ ਸੀ, ਉਹ ਮੇਰੀ ਸੀ। ਜਿਹੜਾ ਕੈਮਰਾ ਸੀ, ਮੇਰਾ ਸੀ। ਮੈਂ ਤੁਹਾਨੂੰ ਸਾਰੇ ਪ੍ਰੂਫ ਦੇ ਦਿੰਦਾ, ਕੈਮਰੇ ਦੇ ਬਿੱਲ ਦੇਤੇ ਨੇ, ਉਹਦੀ ਰਿਕਾਰਡਿੰਗ ਦੇਤੀ ਹੈ। ਕੈਮਰੇ ਦੀ ਲਾਸਟ ਰਿਕਾਰਡਿੰਗ ਵੀ ਤੇ ਦੇ ਸਕਦਾ, ਉਹ ਮੈਂ ਜਮ੍ਹਾਂ ਕਰਾਤੀ ਪੁਲਿਸ 'ਚ, ਜਿਹਦੇ 'ਚ ਇੱਕ ਹੱਥ ਪੂਰਾ ਆ ਰਿਹਾ, ਉਹਨੂੰ ਤੋੜ ਰਿਹਾ। ਮੈਂ ਇੱਕ ਬੰਦੇ ਕੋਲ ਪ੍ਰਾਪਰਟੀ ਖਰੀਦਦਾ, ਉਹ ਬੰਦਾ ਉਸ ਟਾਈਮ ਜਿਹੜਾ ਰਾਜਨ ਸਿੱਧੂ ਇਹ ਨਹੀਂ ਦੱਸਦਾ ਕਿ ਪ੍ਰਾਪਰਟੀ ਬੈਂਕ 'ਚ ਪਈ ਸੀ, ਉਹ ਕੁਰਕ ਹੋ ਰਹੀ ਸੀ, ਉਹ ਬੁ- ਸੜਕ ਤੇ ਆ ਚੁੱਕਾ ਸੀਗਾ ਉਸ ਟਾਈਮ ਤੇ। ਮੈਂ ਜੋ ਪ੍ਰਾਪਰਟੀ ਖਰੀਦੀ, ਉਹ ਪੈਸੇ ਉਹਨੂੰ ਦਿੱਤੇ ਜਿਹਦੇ ਨਾਲ ਕਿ ਉਹਦਾ ਕੰਮ ਚੱਲਿਆ, ਬਜਾਏ ਕਿ ਉਹ thank you ਕਰਨ ਦੇ ਕਿ ਤੇਰੀ ਤੁਹਾਡੀ ਮੇਰੀ ਪ੍ਰਾਪਰਟੀ ਗਿਰਵੀ ਰੱਖੀ, ਬੈਂਕ 'ਚ ਛੁਡਵਾਈ। ਤਿੰਨ ਸਾਲਾਂ ਬਾਅਦ ਜਦੋਂ ਪ੍ਰਾਪਰਟੀ ਰੇਟ ਵੱਧ ਗਏ ਨੇ, ਉਹਨੇ ਉਲਟਾ ਮੇਰੇ ਤੇ ਆਰੋਪ ਲਾਣੇ ਚਾ- ਸ਼ੁਰੂ ਕਰਤੇ। ਜੇ ਉਹਦੀ ਹਿਸਟਰੀ ਦੇਖੋ ਤੁਸੀਂ, ਹੈੱਡਕੁਆਟਰ ਸੀਗਾ ਉਹਦਾ ਪੀਪੀਆਰ ਮਾਲ 'ਚ, ਉਹਦੇ ਦੋ ਸਾਲ ਦਾ ਕਿਰਾਇਆ ਪਿਆ ਜਿਹੜਾ ਕਿ ਉਹਨੇ ਨਹੀਂ ਦਿੱਤਾ ਹੋਇਆ। ਉਹਦੇ ਬਰਤਨ ਉੱਥੇ ਬ- ਪਏ ਨੇ। ਸੰਨੀ ਸਾਈਡ ਬੰਦ ਹੋ ਗਿਆ, ਉੱਥੋਂ ਨੂੰ ਕੱਢਿਆ ਗਿਆ ਹੈ। ਸਿਲੰਡਰ ਵਾਲਿਆਂ ਦੇ ਪੈਸੇ ਨਹੀਂ ਦਿੱਤੇ, ਸਬਜ਼ੀ ਵਾਲਿਆਂ ਦੇ ਪੈਸੇ ਨਹੀਂ ਦਿੱਤੇ। ਉਹਦੀ ਵਾਈਫ ਤੇ ਦੋਵੇਂ ਜਿਹੜੇ ਹੋਏ ਪ੍ਰੋਕਲੇਮਡ ਅਫੈਂਡਰ ਹੈ, ਪੀਓ ਨੇ ਕੋਰਟ 'ਚ, ਕੀ ਲੋਕਾਂ ਦੇ ਪੈਸੇ ਨਾ ਦੇਣ ਕਰਕੇ। ਉਹ ਬੰਦਾ ਜਿਹੜੇ ਜਿਹਦੇ ਕਿ ਮੈਂ ਇੰਨੇ ਕੇਸ ਹੈਗੇ ਉੱਤੇ, ਉਹ ਮੇਰੇ ਤੇ ਇਲਜ਼ਾਮ ਲਾ ਰਿਹਾ ਜਸਟ ਕਿ ਕਿ ਮੈਂ ਪ੍ਰੈਸ਼ਰ ਪਾਵਾਂ, ਹਰ ਲੋਕਾਂ ਇੰਟਰਵਿਊਆਂ ਦੇਵਾਂ।
ਕਿੰਨੇ ਕੁ ਤੁਹਾਡੇ ਅਕੋਰਡਿੰਗ ਕਿੰਨੇ ਕੁ ਕੇਸ ਆ ਉਹਨਾਂ ਉੱਤੇ ਕਿ ਉਹਨਾਂ ਦੀ ਵਾਈਫ ਤੇ ਦੋਨੋਂ ਪੀਓ ਹੈ ਕੋਰਟ ਵੱਲੋਂ ਨੇ?
ਹਾਂ, ਦੇਖੋ ਜੀ, ਮੇਰੇ ਕੋਲ ਮੋਬਾਈਲ ਦੇ ਵਿੱਚ ਹੈ ਕਿ ਜਿਹਦੇ 'ਚ ਉਹਦੀ ਵਾਈਫ ਜਿਹੜੀ ਹੈ ਉਹ ਪੀਓਸੀ ਕੋਰਟ 'ਚ।
ਦਿਖਾ ਸਕਦੇ ਹੋ ਤੁਸੀਂ?
ਹਾਂ, ਮੈਂ ਦਿਖਾ ਸਕਦਾ।
ਪਲੀਜ਼ ਸਰ, ਦਿਖਾ ਦਿਓ ਇੱਕ ਵਾਰੀ। ਸੋ ਤੁਹਾਨੂੰ ਦੱਸ ਦਈਏ ਕਿ ਡਾਕਟਰ ਦਾ ਜਿਹੜਾ ਹੁਣ ਬਿਆਨ ਸਾਹਮਣੇ ਆਇਆ, ਜਿੱਥੇ ਡਾਕਟਰ ਦਾ ਕਹਿਣਾ ਇਹ ਹੈ ਕਿ ਜਿਨ੍ਹਾਂ ਨੇ ਮੇਰੇ ਖਿਲਾਫ ਜਿਹੜਾ ਇੰਟਰਵਿਊ ਦਿੱਤਾ, ਬਿਲਕੁਲ ਝੂਠੀ ਜਿਹੜੀ ਹੈ ਇੰਟਰਵਿਊ ਦਿੱਤੀ ਹੈ। ਮੈਂ ਉਹ ਪ੍ਰਾਪਰਟੀ ਜਿਹੜੀ ਹੈ ਖਰੀਦੀ ਸੀ, ਉੱਤੇ ਕੈਮਰੇ ਵੀ ਮੇਰੇ ਲੱਗੇ ਸੀਗੇ ਤੇ ਜਿਹੜੇ ਬਿਆਨ ਲੋਕੀ ਦੇ ਰਹੇ ਨੇ, ਉਹ ਖੁਦ ਵੀ ਪੀਓ ਹੈ ਤੇ ਜਿਹੜੀ ਉਹਦੀ ਵਾਈਫ ਹੈ ਉਹ ਵੀ ਪੀਓ ਹੈ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਡਾਕਟਰ ਦੇ ਕਹਿਣ ਦੇ ਮੁਤਾਬਿਕ ਸਾਰੀ ਇਹ ਚੀਜ਼ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਇਹ ਹੈ ਕਿ ਮੇਰੇ ਕੋਲ ਪ੍ਰੂਫ ਵੀ ਨੇ ਜੋ ਮੈਂ ਦਿਖਾਉਣ ਜਾ ਰਿਹਾ।
ਹਲੋ ਜੀ, ਆ ਜਾਓ ਜੀ, ਇਹ ਦੇਖੋ ਜੀ, ਇਹ ਹੈਗਾ ਜੀ, ਆ ਜੇ ਕਲੋਜ਼ ਕਰ ਲਓ, ਸੁਨੀਲ ਕੁਮਾਰ ਵਰਸਸ ਰੀਤੂ ਸਿੱਧੂ ਜੀ। ਤੁਹਾਨੂੰ ਕਲੀਅਰ ਕੱਟ ਦਿਖਦਾ ਪਿਆ ਵੀ ਉਹ ਪੀਓ ਕੀਤਾ ਹੋਇਆ ਹੈ।
ਠੀਕ ਹੈ ਜੀ। ਇੱਕ ਹੋਰ ਕੇਸ ਹੈ ਜਿਹਦੇ ਵਿੱਚ ਕੀ ਖੁਦ ਪੀਓ ਹੈ, ਉਹ ਬੰਦਾ ਜਿਹੜਾ ਹੈਗਾ ਉਹ ਮੈਨੂੰ ਦੇ ਨਹੀਂ ਰਿਹਾ। ਮੈਨੂੰ ਐਕਚੁਅਲੀ ਨਾ ਪਤਾ, ਬਟ I couldn't, ਮਤਲਬ ਉਹਨੂੰ ਮਿਲ ਨਹੀਂ ਪਾ ਰਿਹਾ ਮੈਂ। ਜੇ ਉਹਨੂੰ ਮਿਲ ਕੇ ਮੈਂ ਉਹ ਵੀ ਪੀਓ ਦੇ ਆਰਡਰ ਲੈ ਲੂੰਗਾ। ਤੁਸੀਂ ਜਾ ਕੇ ਹੈੱਡਕੁਆਟਰ ਜਿਹੜਾ ਉੱਥੇ ਪੀ ਉੱਥੇ ਮਾ ਹੈਗਾ, ਕੀਰੋ ਮਾਲ 'ਚ ਹੈਗਾ, ਕੀਰੋ ਮਾਲ ਦੇ ਮਾਲਕ ਨਾਲ ਗੱਲ ਕਰੋ, ਉਹ ਦੱਸ ਦੇਗਾ ਜੀ ਮੇਰਾ ਦੋ ਸਾਲ ਦਾ ਕਿਰਾਇਆ ਨਹੀਂ ਦਿੱਤਾ। ਮਤਲਬ ਮੈਂ ਆਪਣਾ ਕੰਮ ਛੱਡ ਕੇ ਇਹਨਾਂ ਕੰਮਾਂ 'ਚ ਨਹੀਂ ਪੈ ਸਕਦਾ, ਹੈ ਨਾ। ਮੈਂ ਤਾਂ ਜਦੋਂ ਰਿਐਕਟ ਕਰ ਰਿਹਾ, ਮੈਂ ਐਕਟ ਨਹੀਂ ਕਰ ਰਿਹਾ। ਹੁਣ ਮੈਨੂੰ ਜਦੋਂ ਪਤਾ ਲੱਗਦਾ ਇਹ ਚੀਜ਼ ਹੋ ਰਹੀ, ਮੈਂ ਤਾਂ ਰਿਐਕਟ ਕਰ ਰਿਹਾ। ਇਹ ਜਦ ਕੱਲ ਪ੍ਰੈਸ ਕਾਨਫਰੰਸ ਹੋ ਰਹੀ ਤਾਂ ਰਿਐਕਟ ਕਰ ਰਿਹਾ। ਔਰ ਮੈਨੂੰ ਇਹੀ ਲੱਗਦਾ ਕਿ ਕੋਈ ਜਿਹੜੇ ਬੰਦੇ ਉਹਦੀ ਇੰਟਰਵਿਊ ਲੈ ਰਹੇ, ਕੋਈ ਆ ਕੇ ਮੇਰੇ ਕੋਲ ਤਾਂ ਪੁੱਛੋ। ਮੈਂ ਕਹਿੰਦਾ ਅਦਾਲਤ 'ਚ ਜਾਂਦੇ ਅਸੀਂ ਦੋਵੇਂ ਜਾਂਦੇ।
ਅਜੇ ਤੱਕ ਜਿਹੜੇ ਲੋਕਾਂ ਨੇ ਇੰਟਰਵਿਊ ਲਿੱਤੀ, ਕਿਸੇ ਨੇ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ?
ਬਹੁਤ ਘੱਟ ਜੀ। ਮੈਂ ਕਹਿੰਦਾ ਅਦਾਲਤ ਜਾਣਾ, ਜੱਜ ਬੈਠਾ, ਉਹਨੇ ਕਹਿਣਾ ਕਾਗਜ਼ ਕਿਹਦੇ ਕੋਲ ਹੈ? ਉਹ ਤਾਂ ਕਹਿੰਦਾ ਮੇਰੇ ਕੋਲ ਤਾਂ ਕਾਗਜ਼ ਨਹੀਂ ਹੈ ਕੋਈ, ਐਗਰੀਮੈਂਟ ਕਿੱਥੇ ਜੀ, ਮੇਰੇ ਕੋਲ ਤਾਂ ਹੈ ਹੀ ਨਹੀਂ। ਹਰ ਚੀਜ਼ ਕੋਈ ਕੋ ਪੁੱਛੋ ਚੀਜ਼ ਨਹੀਂ ਹੈਗੀ। ਮੇਰੀ ਹਰ ਚੀਜ਼ ਮੇਰੇ ਕੋਲ ਇੱਕ ਇੱਕ ਕਾਗਜ਼ ਡਾਕੂਮੈਂਟ ਹੈ। ਮੈਂ ਜਿਹੜਾ ਸੈਣੀ ਐਸੋਸੀਏਸ਼ਨ ਉੱਥੇ ਬਣਾਇਆ, ਸਾਰੀ ਮੇਰੀ ਜਿਹੜੀ ਹੈਗੀ ਪੇਮੈਂਟਸ ਬਾਈ ਚੈੱਕ ਹੋਈਆਂ ਹੋਈਆਂ। ਇੱਕ ਹੀ ਮੇਰੀ ਪੇਮੈਂਟ ਬਾਈ ਚੈੱਕ ਹੋਈ ਹੈ। ਕੋਈ ਬੰਦਾ ਕਹਿੰਦਾ ਕੋਈ ਨ- ਇਹ ਦੇਖੋ ਜੀ ਹੱਥ ਦੀ ਆਪ ਦੇਤੀ, ਮੇਰੇ ਤਾਂ ਬਾਈ ਚੈੱਕ ਗਈ ਹੋਈ ਹੈ, ਠੇਕੇਦਾਰ ਨੂੰ ਬਾਈ ਚੈੱਕ ਗਿਆ ਹੋਇਆ। ਤੁਸੀਂ ਜਿਹੜਾ ਪ੍ਰੂਫ ਮੰਗੋਗੇ ਮੇਰੇ ਕੋਲ ਹੈਗਾ। ਬਿਜਲੀ, ਪਾਣੀ, ਬੈਂਕ ਬੈਂਕ ਜਿਹੜਾ ਲੋਨ ਦਿੰਦਾ ਨਾ, ਇੱਕ ਇੱਕ ਚੀਜ਼ ਚੈੱਕ ਕਰਕੇ ਪਿਛਲੇ ਤੀਹ ਸਾਲ ਦਾ ਦਿੰਦਾ।
ਕੈਮਰੇ ਜੇ ਤੁਹਾਡੇ ਲੱਗੇ ਆ ਤੇ ਇੱਕ ਐਪ ਹੁੰਦੀ ਹੈ ਫੋਨ ਦੇ ਵਿੱਚ, ਬੇਸ਼ੱਕ ਕੈਮਰੇ ਤੋਂ ਤੁਸੀਂ ਉਹ ਐਪ ਦਿਖਾ ਸਕਦੇ ਹੋ, ਕੋਈ ਕਲਿੱਪ ਦਿਖਾ ਸਕਦੇ ਹੋ?
ਹਾਂ, ਮੈਂ ਦਿਖਾ ਸਕਦਾ ਜੀ। ਇਹ ਲਓ ਜੀ, ਕੋਈ ਉਹ ਹੁਣ ਉਹ ਤੋੜ ਦਿੱਤਾ ਗਿਆ ਕੈਮਰਾ। ਇਹ ਦੇਖੋ ਜੀ, ਈਜ਼ੀ ਕੈਮ ਹੈਗਾ, ਇਹ ਆਫਲਾਈਨ ਸ਼ੋ ਹੋ ਰਿਹਾ। ਕੋਈ ਉਸ ਦਿਨ ਇਹਨਾਂ ਨੇ ਕੈਮਰਾ ਤੋੜਤਾ। ਔਰ ਮਜ਼ੇ ਦਾ ਉਹ ਮੈਂ ਤੁਹਾਨੂੰ ਸਾਰੇ ਪ੍ਰੂਫ ਦਿੱਤੇ ਨੇ, ਵੀਡੀਓਜ਼ ਦਿਖਾ ਦਿੰਦਾ ਤੁਹਾਨੂੰ ਉਸ ਕੈਮਰੇ ਦੀਆਂ। ਕਲੀਅਰ ਕੱਟ ਪਤਾ ਲੱਗਦਾ ਵੀ ਕੈਮਰਾ ਮੇਰਾ ਸੀਗਾ।
ਸਰ, ਤੁਸੀਂ ਵੀਡੀਓ ਦਿਖਾ ਦਿਓ ਕਿਉਂਕਿ ਲਾਈਵ ਚੱਲ ਰਿਹਾ, ਲਾਈਵ ਦੇ ਵਿੱਚ ਹੀ ਅਸੀਂ ਸਾਰੀ ਚੀਜ਼ ਦਿਖਾ ਦਈਏ।
ਦੋ ਮਿੰਟ ਵੇਟ ਕਰਨਾ, ਮੈਂ ਕੱਢ ਕੇ ਦਿੰਦਾ ਪਿਆ ਤੁਹਾਨੂੰ ਸਾਰਾ ਕੁਝ।
ਕੋਈ ਗੱਲ ਨਹੀਂ।
ਪਹਿਲੀ ਗੱਲ ਜੀ, ਇਹ ਕੈਮਰੇ ਦਾ ਬਿੱਲ ਹੈ, ਠੀਕ ਹੈ ਜੀ। ਅੱਛਾ, ਬਿੱਲ ਵੀ ਕੁਝ ਕਹਿ ਦੋ ਨਕਲੀ ਜਨਰੇਟ ਕਰ ਸਕਦੇ ਹੋ। ਇਹ ਕੈਮਰੇ ਦੇ ਬਾਕਸਿਸ ਨੇ, ਬਾਕਸ ਨੰਬਰ ਤੱਕ ਆ ਰਿਹਾ। ਫਿਰ ਤੈਨੂੰ ਵੀਡੀਓ ਵੀ ਦਿਖਾ ਦਿੰਦਾ ਮੈਂ ਇਹਦੇ ਚੋਂ। ਇਹ ਜੀ ਵੀਡੀਓ ਹੈਗਾ ਜੀ। ਇਹ ਕੈਮਰੇ ਡੇਟ, ਟਾਈਮ, ਇੱਕ ਹੀ ਚੀਜ਼ ਆ ਰਹੀ ਹੈ। ਸੋ ਜਿਹੜਾ ਬੰਦਾ ਕਹਿ ਰਿਹਾ ਕਿ ਮੇਰਾ ਕੈਮਰਾ ਲੱਗਿਆ ਸੀ, ਰਾਤੀ ਹਲਚਲ ਦੇਖੀ ਮੈਂ ਇੱਕ ਵਜੇ, ਪਰ ਕਿੰਨੀ ਅਜੀਬ ਕਹਾਣੀ ਹੈ ਵੀ ਰਾਤੀ ਮੈਂ ਕੈਮਰਾ ਖੋਲ੍ਹਿਆ, ਰਾਤੀ ਇੱਕ ਵਜੇ ਹਲਚਲ ਆਈ, ਮੈਂ ਉੱਥੇ ਗਿਆ, ਉੱਥੋਂ ਚਾਰ ਬੰਦੇ ਉੱਤੋਂ ਥੱਲੇ ਆਏ, ਕਹਿੰਦੇ ਜੀ ਮੈਂ ਡਾਕਟਰ ਕਪੂਰ ਦੇ ਬੰਦੇ ਆ, ਮੈਨੂੰ ਕੁੱਟਣ ਲੱਗ ਪਏ। ਵੀ ਉਹ ਬੰਦੇ ਅੱਧੀ ਅੱਧੀ ਚਾਰ ਵਜੇ, ਇੱਕ ਵਜੇ ਬੈਠੇ ਹੋਏ ਸੀ, ਜਦੋਂ ਹਨੇਰਾ ਹੋ ਜਾਂਦਾ ਵੀ ਡੱਬੇ ਆਊਗਾ ਡਾਕਟਰ ਕਪੂਰ ਦੇ ਬੰਦੇ ਨੂੰ ਕਵਾਂਗੇ ਸਪੈਸ਼ਲ, ਐਵੇਂ ਨਹੀਂ ਮੈਂ ਤਾਂ ਮਾਰ ਕੇ ਦੌੜ ਸਪੈਸ਼ਲ ਦੱਸਣਗੇ ਅਸੀਂ ਡਾਕਟਰ ਕਪੂਰ ਦੇ ਬੰਦੇ ਆ।
ਔਰ ਇੰਜਰੀਜ਼ ਇੰਨੀ ਲੜਾਈ 'ਚ ਕੀ ਹੁੰਦਾ, ਇੱਕ ਸਿੰਪਲ ਹਲਕਾ ਜਿਹਾ ਬਲੇਡ ਦੀ ਦੋ ਸੈਂਟੀਮੀਟਰ ਦੀ ਇੰਜਰੀ ਹੈ। ਤੁਸੀਂ ਉਹਦੀ ਐਮ ਐਲ ਪੜ੍ਹੋ, ਸਿੰਪਲ ਇੰਜਰੀ ਹੈ ਬਲੇਡ ਨਾਲ ਮਾਰੀ ਹੋਈ, ਜਿਹੜੀ ਕਿ ਪੰਜ ਦਿਨ 'ਚ ਹੀਲ ਅਪ ਹੋ ਜਾਂਦੀ ਹੈ। ਐਮ ਐਲ ਆਰ ਨਹੀਂ ਜਮ੍ਹਾਂ ਕਰਾਈ ਤਾਂ ਕਿ ਆਸੇ-ਪਾਸੇ ਦੀ ਜਿਹੜੀ ਸੀਸੀਟੀਵੀ ਫੁਟੇਜ ਵੱਧ ਤੋਂ ਦੋ ਦਿਨ, ਚਾਰ ਦਿਨ, ਸੱਤ ਦਿਨ ਰਹਿੰਦੀ ਹੈ, ਸੱਤ ਦਿਨ ਬਾਅਦ ਖਤਮ ਹੋ ਜਾਂਦੀ ਹੈ। ਇੰਨੇ ਤਰੀਕੇ ਨਾਲ ਪਲੈਨਿੰਗ ਨਾਲ ਬੰਦਾ ਚੱਲ ਰਿਹਾ ਹੈਗਾ ਵੀ ਤੂੰ ਆਪਣਾ ਘਰ ਰਿਹਾ। ਉਹਨੂੰ ਪੁੱਛੋ ਕੰਮ ਕੀ ਕਰਦਾ। ਇੱਕ ਉਹਨੂੰ ਅੱਜ ਕੁਐਸਚਨ ਪੁੱਛੋ ਕਿ ਤੂੰ ਯਾਰ ਰੋਟੀ ਰੋਜ਼ੀ ਕਮਾਉਣ ਲਈ ਕੀ ਕੰਮ ਕਰ ਰਿਹਾ ਅੱਜ ਦੀ ਡੇਟ 'ਚ, ਪਿਛਲੇ ਪੰਜ ਛੇ ਮਹੀਨੇ ਤੋਂ ਕੀ ਕੰਮ ਕਰ ਰਿਹਾ? ਜਿਹੜਾ ਬੰਦਾ ਕੰਮ ਹੀ ਨਹੀਂ ਕਰ ਰਿਹਾ, ਮੈਂ ਹੁਣ ਆਪਣੇ ਕੰਮ ਛੱਡ ਕਰ ਕਰਾਂ, ਡਾਕਟਰੀ ਕਰਾਂ ਕਿ ਛੱਡ ਕੇ ਇਹਨਾਂ ਲੋਕਾਂ ਮਗਰ ਦੌੜਾਂ?
ਸਰ, ਉਹਨਾਂ ਦਾ ਕਹਿਣਾ ਇਹ ਹੈ ਕਿ ਮੈਨੂੰ ਇੰਨਾ ਕੁ ਜ਼ਿਆਦਾ ਹਰਾਸਮੈਂਟ ਕਰ ਦਿੱਤਾ ਕਿ ਮੈਨੂੰ ਮੋਹਾਲੀ ਦਾ ਆਪਣਾ ਘਰ ਵੇਚਣਾ ਪੈ ਗਿਆ ਤੇ ਹੁਣ ਜਦੋਂ ਮੈਂ ਪੇਮੈਂਟ ਕਰਦਾ ਪਿਆ ਵਾਂ, ਉਸ ਦੇ ਬਾਵਜੂਦ ਇਹ ਵਿਆਜ ਅੱਠ ਤੋਂ ਦਸ, ਦਸ ਤੋਂ ਬਾਰਾਂ, ਬਾਰਾਂ ਤੋਂ ਚੌਦਾਂ ਤੱਕ ਲੈ।
ਸਰ, ਉਹਦੇ ਉਹ ਉਹਦੇ ਉਹ ਜਿਹੜਾ ਬ- ਮੋਹਾਲੀ ਦਾ ਵੀ ਲੋਨ ਜਿਹੜਾ ਬੈਂਕ ਲੋਨ ਤੇ ਸੀਗਾ, ਹਰ ਚੀਜ਼ ਬੈਂਕ 'ਚ ਗਿਰਵੀ ਸੀ, ਉਹ ਵੀ ਬੈਂਕ 'ਚ ਗਿਰਵੀ ਸੀ। ਉਹਨਾਂ ਇਹ ਪੁੱਛੋ ਵੀ ਤੁਸੀਂ ਕਿਉਂ ਵੇਚਿਆ? ਅਸਲੀ ਗੱਲ ਇਹ ਹੈ ਕਿ ਉਹ ਵੀ ਬੈਂਕ 'ਚ ਗਿਰਵੀ ਸੀ, ਉਹ ਵੀ ਕੁਰਕੀ ਹੋਣ ਲੱਗਾ ਸੀ। ਇਹ ਚੀਜ਼ ਅਸਲੀ ਨਹੀਂ ਦੱਸਦੇ।
ਕਿ ਤੁਹਾਡੇ ਵੱਲੋਂ ਕੋਈ ਕੰਪਲੇਂਟ ਦਿੱਤੀ ਗਈ ਹੈ ਪ੍ਰਸ਼ਾਸਨ ਨੂੰ?
ਦੇਖੋ ਜੀ, ਜਦੋਂ ਮੈਂ ਤਾਂ ਜਿਸ ਦਿਨ ਉੱਠਿਆ, ਮੈਂ ਜ- ਦੱਸਿਆ ਜੇ ਫੇਸਬੁੱਕ ਤੇ ਲਾਈਵ ਹੋਇਆ ਸੀਗਾ ਤੇ ਮੈਂ ਤਾਂ ਪਹਿਲੇ ਧਿਆਨ ਨਹੀਂ ਦਿੱਤਾ। ਫਿਰ ਮੈਂ ਜਿਮ ਚਲ ਗਿਆ, ਉੱਥੇ ਲੋਕਾਂ ਨੇ ਦੱਸਿਆ ਵੀ ਇਹ ਤੇਰੇ ਅਗੇਂਸਟ ਕੰਪਲੇਂਟ ਹੋ ਜਾਣੀ ਹੈ। ਫਿਰ ਮੈਂ ਉਸੇ ਟਾਈਮ ਕਮਿਸ਼ਨਰ ਮੈਡਮ ਨੂੰ ਮਿਲਿਆ, ਉਹਨਾਂ ਨੂੰ ਮੈਂ ਦੱਸਿਆ, ਜੀ ਮੈਡਮ, ਮੈਂ ਤਾਂ ਘਰ ਸੁੱਤਾ ਪਿਆ ਤੇ ਇਹ ਬੰਦਾ ਲਾਈਵ ਹੋ ਕੇ, ਮੈਡਮ ਕਿਹਾ ਮੈਨੂੰ ਦਿਖਾਓ ਜੀ ਵੀਡੀਓ। ਉਹਨਾਂ ਨੇ ਉਸੇ ਟਾਈਮ ਮੇਰੀ ਕੰਪਲੇਂਟ ਲੈ ਕੇ ਮਾਰਕ ਕਰਤੀ ਏਡੀਸੀ ਨੂੰ। ਹੁਣ ਇਹ ਏਡੀਸੀ ਕੋਲ ਕੰਪਲੇਂਟ ਪਈ ਹੈ। ਇਸ਼ੂ ਇਹੀ ਹੈ ਕਿ ਨੈਚੁਰਲੀ ਉਹ ਹੜ੍ਹ ਆ ਗਏ ਹੈ, ਪ੍ਰਸ਼ਾਸਨ ਉਹ 'ਚ ਬਿਜ਼ੀ ਹੈ। ਜੇ ਮੈਂ ਕਿਸੇ ਨਾਲ ਗੱਲ ਕਰਦਾ, ਉਹ ਵੀ ਬੜੀ ਜਾਇਜ਼ ਗੱਲ ਕਰਦੇ, ਕਹਿੰਦੇ ਡਾਕਟਰ ਸਾਹਿਬ, ਪਹਿਲੇ ਪ੍ਰਾਪਰਟੀ ਡਿਸਪਿਊਟ ਦੇਖੀਏ ਕਿ ਪਹਿਲੇ ਜਿਹੜੇ ਬੰਦੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲਦਾ ਪਿਆ, ਜਿਨ੍ਹਾਂ ਨੂੰ ਰੋਟੀ ਨਹੀਂ ਮਿਲਦੀ ਪਈ, ਉਹਨਾਂ ਨੂੰ ਦੇਖੀਏ। ਮੈਂ ਉਸ ਵਾਰ ਮੈਂ ਵੀ ਚੁੱਪ ਹੋ ਜਾਂਦਾ, ਮੈਂ ਕਿਹਾ ਠੀਕ ਹੈ ਜੀ, ਤੁਸੀਂ ਦੋ ਚਾਰ ਦਿਨ ਬਾਅਦ ਸੀ, ਮਤਲਬ it for them it is another property matter, ਜਦ ਕਿ ਉਹਨਾਂ ਕੋਲ ਪ੍ਰਸ਼ਾਸਨ ਕੋਲ ਸਹੀ ਗੱਲ ਹੈ, ਅੱਜ ਦੇ ਵਿੱਚ ਹੋਰ ਬੜੇ ਪ੍ਰੈਸਿੰਗ ਮੈਟਰਸ ਹੈਗੇ ਨੇ। ਸੋ ਮੈਂ ਇਹ ਵੀ ਨਹੀਂ ਆਰੋਪ ਲਾ ਸਕਦਾ ਜੀ ਮੇਰੀ ਗੱਲ ਨਹੀਂ ਸੁਣਦੇ ਪਏ ਕੋਈ। They are ਮਤਲਬ ਆਪਣੀ ਜਗ੍ਹਾ ਤੇ ਆਪਾਂ ਦੇਖਦੇ ਪਏ ਹਾਂ ਕਮਿਸ਼ਨ ਹਰ ਰੋਜ਼ ਬਾੜ ਦੀ ਜਾ ਰਹੀ ਹੈ, ਹਰ ਰੋਜ਼ ਜਾ ਰਹੀ, ਤੇ ਮੈਂ ਕਹਾਂ ਮੇਰਾ ਕੰਮ ਨਹੀਂ ਕਰ ਰਹੀ, ਉਹ ਨਹੀਂ ਹੈਗਾ। ਉਹ ਜਿਹੜਾ ਵਿੱਚੋਂ ਪੀਰੀਅਡ ਹੈ, ਉਹਦਾ ਫਾਇਦਾ ਉਠਾ ਰਿਹਾ ਹੁਣ।
ਜਿਹੜਾ ਜਿਮ ਅ, ਜਿਹੜਾ ਅਰੋੜਾ ਦੱਸਿਆ ਜਾ ਰਿਹਾ, ਜਿਹਨੂੰ ਤੁਸੀਂ ਵਿਚੋਲਾ ਸਾਰਿਆਂ ਨੇ ਬਣਾਇਆ ਪਿਆ ਜਿਹੜਾ ਜਿਮ ਖਾਨੇ ਦਾ, ਕੀ ਉਹਨਾਂ ਦਾ ਵਿੱਚ ਕੀ ਮੈਟਰ ਹੈਗਾ? ਕਿ ਉਹਨਾਂ ਦਾ ਕਹਿਣਾ ਕਿ ਦੋਨੋਂ ਰਲ ਕੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਦੋਨੋਂ ਸਾਜ਼ਿਸ਼ ਕਰ ਰਹੇ ਸੀ।
ਹੁਣ ਮੇਰੀ ਗੱਲ ਸੁਣੋ, ਜਦੋਂ ਇਹਦੀ ਪ੍ਰਾਪਰਟੀ ਉੱਥੇ ਪਈ ਸੀ ਜੇ ਜੇ ਉਹਦੇ ਚ ਗਿਰਵੀ ਬੈਂਕ 'ਚ, ਇਹਦੀ ਰੈਪੂਟੇਸ਼ਨ ਇੰਨੀ ਮਾੜੀ ਸੀਗੀ ਕਿ ਇਹ ਵੇਚਣਾ ਚਾਹੁੰਦਾ ਸੀ ਕੋਈ ਇਹਨੂੰ ਇਹਦੀ ਪ੍ਰਾਪਰਟੀ ਖਰੀਦਣ। ਲੋਕਾਂ ਨੂੰ ਡਰ ਸੀ ਅਸੀਂ ਪੈਸੇ ਜਮ੍ਹਾਂ ਕਰਾਵਾਂਗੇ ਬੈਂਕ ਦੇ ਵਿੱਚ, ਇਹ ਪ੍ਰਾਪਰਟੀ ਚੱਕੂਗਾ, ਲੈ ਕੇ ਦੌੜ ਜਾਊਗਾ ਇਹ ਰਜਿਸਟਰੀਆਂ। ਉਦੋਂ ਜਿਹੜਾ ਇਹ ਵਿਨੋਦ ਅਰੋੜਾ, ਇਹਨੇ ਬਚਾਇਆ, ਇਹ ਕੁਰਕੀ ਹੁੰਦੇ ਬੰਦੇ ਨੂੰ ਇਹਨੇ ਬਚਾਇਆ। ਉਹਨੇ ਮੈਨੂੰ ਕਿਹਾ, ਯਾਰ ਮੇਰੀ ਜ਼ਿੰਮੇਵਾਰੀ ਹੈ, ਤੂੰ ਬੈਂਕ 'ਚ ਜਮ੍ਹਾਂ ਪੈਸੇ ਕਰਾ ਤੇ ਇਹ ਤੈਨੂੰ ਰ- ਕਰਾਏਗਾ ਰਜਿਸਟਰੀ। ਉਹ ਉਦੋਂ ਉਹਦੇ ਕਲੋਜ਼ ਜ਼ਿਆਦਾ ਸੀ ਜਦੋਂ ਇਹ ਹੋਇਆ। ਹਾਂ, ਬਾਅਦ ਚ ਦੇਖੋ, ਸਿੱਧੀ ਗੱਲ, ਅਸੀਂ ਸ਼ਹਿਰਦਾਰੀ ਚ ਹੈਗੀ ਹੈ ਨਾ, ਉਹ ਵੀ ਅਸੀਂ ਸੰਨੀ ਸਾਈਡ ਸਤਵਾ ਚ, ਉਹ ਵੀ ਮੈਨੂੰ ਮਿਲਦਾ ਹੁੰਦਾ ਸੀਗਾ। ਉਸ ਤੋਂ ਬਾਅਦ ਦੋ ਤਿੰਨ ਸਾਲ, ਇਹ ਨਹੀਂ ਕਿ ਆਪਾਂ ਕੋਈ ਉਸ ਤੋਂ ਬਾਅਦ ਕੋਈ ਰਜਿਸਟਰੀ ਹੈ ਤੋਂ ਬਾਅਦ ਲੜ ਪਏ, ਹੈ ਨਾ। ਮੈਂ ਤਾਂ ਇਹ ਤਾਂ ਜੋ ਕੁਛ ਸ਼ੁਰੂ ਹੋਇਆ ਦੋ ਹਜ਼ਾਰ ਪੱਚੀ ਸ਼ੁਰੂ ਹੋਇਆ।
ਉਹ ਵੀ ਦੋਵੇਂ ਦੋਸਤ ਸੀਗੇ, ਮੈਂ ਵੀ ਉਦੋਂ ਮਿਲਦਾ ਜੁਲਦਾ ਸੀਗਾ। ਉਹ ਐ ਨਹੀਂ ਸੀ ਕਿ ਕੋਈ ਆਪਾਂ ਮਿਲਦੇ ਨਹੀਂ, ਆਪਾਂ ਹੋਰ ਕੋਈ ਕਾਮਨ ਵਿਆਹ ਸ਼ਾਦੀ ਤੇ ਰੈਸਟੋਰੈਂਟ ਮਿਲਦੇ ਸੀਗੇ। ਇਹ ਜੋ ਕੁਝ ਹੋਇਆ ਹੁਣ ਦੋ ਹਜ਼ਾਰ ਪੱਚੀ ਚ ਇੱਕਦਮ ਇਹਨੇ ਸ਼ੁਰੂ ਕੀਤਾ। ਅਦਰ ਤੁਸੀਂ ਦੋ ਤਿੰਨ ਸਾਲ ਪਹਿਲੇ ਦੇਖੋ, it was very normal. ਉਹ ਪਲੱਸ ਜੋ ਉਹ ਆਪਣੇ ਮੂੰਹ ਕੱਲ ਕਹਿ ਰਿਹਾ ਕਿ ਉੱਥੇ ਇੱਕ ਕਰੋੜ ਸੱਠ ਲੱਖ ਰੁਪਇਆ ਮਾਨਵ ਤੋਂ ਉਹਨੇ ਲੈਣਾ ਸੀ ਵਿਨੋਦ ਅਰੋੜੇ ਨੇ, ਉਹਨੂੰ ਮੈਂ ਦਵਾਇਆ, ਫੇਰ ਉਹਨੇ ਮੇਰੇ ਨਾਲ ਗੱਲ ਕੀਤੀ। ਇਹਦਾ ਉਲਟਾ ਪਕਸ਼ ਮੈਂ ਸੁਣਾਉਣਾ ਜੀ। ਉਹ ਉਹਨੂੰ ਪੈਸੇ ਵਿਨੋਦ ਅਰੋੜਾ ਕਹਿੰਦਾ ਸੀਗਾ ਤੇਰੇ ਪੈਸੇ ਜਿਹੜੇ, ਇੱਕ ਹੋਰ ਸੀ, ਇੱਕ ਹੋਰ ਇਹ- ਇਹਦਾ ਦੋਸਤ ਸੀਗਾ ਜਿ ਸੀਗੀ ਜਿਹਦੇ ਜਿਹਨੂੰ ਇਹਨੇ ਚਾਲੀ ਲੱਖ ਦਵਾਇਆ ਸੀਗਾ। ਉਹ ਕਹਿੰਦਾ ਜੀ ਤੈਨੂੰ ਪੈਸੇ ਵਾਪਸ ਹੀ ਤਾਂ ਦਵਾਵਾਂਗਾ ਜੇ ਤੂੰ ਮੇਰੀ ਹਾਂ ਚ ਹਾਂ ਕਰਕੇ ਬੋਲੇਂਗਾ, ਕਿਉਂਕਿ ਇਹ ਇੰਨੇ ਵੱਡੇ, ਤੁਸੀਂ ਦੇਖੋ ਜੀ, ਇੱਕ ਕਰੋੜ ਸੱਠ ਲੱਖ ਉਹਨੇ ਦੱਸਤਾ, ਚਾਲੀ ਮੈਂ ਦੱਸਤੇ, ਹੋਰ ਵੀ ਹੈਗੇ ਸੀ। ਮਤਲਬ ਉਹਨੇ ਵਿਨੋਦ ਅਰੋੜੇ ਨੂੰ ਬਲੈਕਮੇਲ ਕੀਤਾ ਵੀ ਤੂੰ ਇਹ ਬੋਲ, ਨਹੀਂ ਤਾਂ ਤੈਨੂੰ ਪੈਸੇ ਨਹੀਂ ਮਿਲਣਗੇ। ਉਹ ਖੁਦ ਬੋਲਦਾ ਪਿਆ ਜੀ ਮਾਨਵ ਤੋਂ ਮੈਂ ਇਹਨੂੰ ਇੱਕ ਕਰੋੜ ਸੱਠ ਲੱਖ ਦਵਾਇਆ ਵਾਪਸ। ਇਹ ਸਾਰਾ ਕਿਉਂ ਵਾਪਸ ਦਵਾਇਆ? ਮਤਲਬ ਹੂ ਵਾਜ਼, ਮਤਲਬ ਇਹਨੂੰ ਕੀ ਥਰਡ ਪਾਰਟੀ ਇੰਟਰਸਟ ਸੀਗਾ? ਕਿਉਂਕਿ ਇਹਨੇ ਦਵਾਇਆ ਸੀ ਤੇ ਇਹਨੇ ਵਾਪਸ ਦਵਾਇਆ।
ਉਹਨਾਂ ਦਾ ਕਹਿਣਾ ਇਹ ਹੈ ਕਿ ਡਾਕਟਰ ਅੱਗੇ ਵੀ ਹੋਰ ਵੀ ਕਾਫੀ ਠੱਗੀਆਂ ਇਸ ਤਰ੍ਹਾਂ ਕਰ ਚੁੱਕੇ ਹੋਏ।
ਉਹਨਾਂ ਕੋਲ ਪਲੀਜ਼ ਜੀ, ਮੈਂ ਤਾਂ ਪ੍ਰੂਫ ਦਿੱਤੇ ਨੇ ਉਹਨਾਂ ਕੋਲ, ਪਲੀਜ਼ ਪ੍ਰੂਫ ਲੈ ਕੇ ਆਓ। ਇਹ ਉਹਨਾਂ ਨਾਲ ਪ੍ਰੂਫ, ਉਹਨਾਂ ਕੋਲ ਪਲੀਜ਼ ਪ੍ਰੂਫ ਲੈ ਕੇ ਆਓ, ਬੰਦੇ ਲੈ ਕੇ ਆਓ ਨਾ। ਮੈਂ ਤਾਂ ਪ੍ਰੋਪਰ ਨਾਮ ਦੱਸਤੇ ਬੰਦਿਆਂ ਦੇ ਜਿਨ੍ਹਾਂ ਤੁਸੀਂ ਕੀਤਾ ਹੈ। ਉਹ ਪੀਓ ਪੀਓ ਦੀ ਦੇ ਵੀ ਦਿੱਤੀ ਹੈ।
ਡਾਕਟਰ ਸਾਹਿਬ, ਕੀ ਲੱਗਦਾ ਤੁਹਾਨੂੰ, ਇੱਕ ਪੱਤਰਕਾਰ ਦਾ ਕੰਮ ਹੁੰਦਾ ਹੈ ਦੋਨੋਂ ਪੱਖਾਂ ਦੀਆਂ ਸੁਣਵਾਈ ਕਰਨਾ। ਤੁਹਾਡਾ ਪੱਖ ਵੀ ਸੁਣਨਾ ਹੈ, ਜਿਨ੍ਹਾਂ ਨੇ ਤੁਹਾਡੇ ਤੇ ਬਲੇਮ ਲਗਾਇਆ ਉਹਨਾਂ ਦਾ ਪੱਖ ਵੀ ਸੁਣਨਾ ਹੈ, ਪਰ ਤੁਹਾਡੇ ਕਹਿਣ ਦੇ ਮੁਤਾਬਿਕ ਹੀ ਪੱਤਰਕਾਰ ਨੇ ਸਿਰਫ ਖਬਰ ਚਲਾਤੀ, ਤੁਹਾਡਾ ਕਿਸੇ ਨੇ ਪੱਖ ਨਹੀਂ ਲਿੱਤਾ। ਕੀ ਲੱਗਦਾ ਬਹਿਤੀ ਗੰਗਾ ਦੇ ਵਿੱਚ ਹੱਥ ਧੋਣ ਵਾਲਾ ਕੰਮ ਚੱਲ ਰਿਹਾ?
ਬਿਲਕੁਲ ਸਹੀ ਕਹਿ ਰਹੇ। ਜਦੋਂ ਪਹਿਲੇ ਦਿਨ ਆਏ ਜੇ ਪਟਕ, ਮੈਂ ਚੈਨਲ ਦਾ ਨਾਮ ਲਊਂਗਾ, ਉਹ ਜਿਹੜਾ ਚੈਨਲ ਮੇਲ ਕਰ ਰਿਹਾ, ਤੁਹਾਨੂੰ ਯਾਦ ਹੋਏਗਾ ਅੱਜ ਤੋਂ ਸਾਲ ਡੇਢ ਸਾਲ ਪਹਿਲੇ ਜਿਹੜੀ ਜਿਮਖਾਨੇ ਸੈਕਟਰੀ ਨੂੰ ਬਲੈਕਮੇਲ ਕਰਨ ਦੀ ਜ- ਦੇ ਆਰੋਪ 'ਚ ਉਹ ਬੰਦਾ ਜੇਲ੍ਹ 'ਚ ਰਹਿ ਕੇ ਜਾ ਚੁੱਕਾ। ਉਹ ਬੰਦੇ ਨੇ ਫਿਰ ਉਹੀ ਕੰਮ ਸ਼ੁਰੂ ਕਰ ਦਿੱਤਾ ਹੈ, ਹੈਨਾ? ਤੁਹਾਨੂੰ ਸਭ ਨੂੰ ਪਤਾ ਹੈ ਮੈਂ ਕਿਹਦੀ ਗੱਲ ਕਰ ਰਿਹਾ। ਜੇਲ੍ਹ 'ਚ ਰਹਿ ਚੁੱਕਾ ਹੈ। ਉਸ ਤੋਂ ਬਾਅਦ ਇਹਦੇ ਨਾਲ ਸਾਂਠਗਾਂਠ ਕਰਕੇ ਸਾਦੇ ਇੱਧਰ ਲਾਈਵ ਉਧਰ।
ਸਾਹਿਬ, ਵੈਸੇ ਜੇ ਗੱਲ ਕਰੀਏ ਅੱਧੇ ਨਾਲੋਂ ਜ਼ਿਆਦਾ ਪੱਤਰਕਾਰ ਜੇਲ੍ਹ ਕੱਟ ਆਏ ਆ। ਹੁਣ ਉਹਦੇ ਵਿੱਚ ਜ਼ਰੂਰੀ ਨਹੀਂ ਕਿ ਉਹ ਬਲੈਕਮੇਲ ਕਰਦੇ, ਇਸ ਕਰਕੇ ਕਈ ਵਾਰੀ ਵਧੀਆ ਕੰਮ ਕਰ ਕਰਕੇ ਪ੍ਰਸ਼ਾਸਨ ਲੋਕਾਂ ਤੇ ਨਜਾਇਜ਼ ਪਰਚੇ ਦਰਜ ਕਰ ਦਿੰਦਾ ਹੈ।
ਬਟ ਮੈਂ ਇੱਕ ਹੋਰ ਰਿਕੁਐਸਟ ਕਰਾਂਗਾ, ਉਸ ਬੰਦੇ ਨੇ ਜਦੋਂ ਹਰ ਉਹਨਾਂ ਦੀ ਲਾ ਰਹੇ ਨੇ, ਜੇ ਤੁਸੀਂ ਆਏ ਹੋ ਨਾ ਮੇਰੇ ਕੋਲ ਆਏ ਹੋ ਨਾ, ਤੁਸੀਂ ਆਪਣਾ ਕੰਮ ਇੰਨੀ ਦੂਰ ਜਿੱਥੇ ਵੀ ਖੜ੍ਹੇ ਮੈਨੂੰ ਨਹੀਂ ਪਤਾ, ਪੈਟਰੋਲ ਖਰਚ ਕੇ ਆਏ ਹੋ ਨਾ ਇੱਥੇ।
ਸਰ ਦੇਖੋ, ਸਾਡਾ ਕੰਮ ਹੈ, ਅਸੀਂ ਕਰਨਾ ਹੈ।
ਹਾਂ, ਮਤਲਬ ਮਤਲਬ ਮੈਂ ਮਤਲਬ ਕਹਿੰਦਾ ਵੀ ਤੁਸੀਂ ਖਰਚ ਕੇ ਆਪਣਾ ਟਾਈਮ ਕੱਢ ਕੇ ਆਏ ਹੋ। ਉਹ ਵੀ ਬੰਦੇ ਇੱਕ ਵਾਰ ਚਲੋ ਇਹ ਨਹੀਂ ਆਉਂਦੇ, ਮੈਂ ਟੈਸਟ ਉਹ ਕ- ਤੁਹਾਡੇ ਤੇ ਇਲਜ਼ਾਮ ਹੈ, ਮੇਰੇ ਫੋਨ ਤੇ ਤਾਂ ਗੱਲ ਕਰ ਲਓ। ਤੇ ਹਰ ਉਹ ਉਹਦੇ ਤੇ ਲਾਈਵ ਹੋ ਰਹੇ ਹੋ, ਕਰ ਰਹੇ ਹੋ। ਮੈਂ ਆਪਣਾ ਕੰਮ ਕਰ ਰਿਹਾ, ਮੈਂ ਡਾਕਟਰ ਹਾਂ, ਮੈਂ ਕੰਮ ਛੱਡ ਕੇ ਤਾਂ ਨਹੀਂ ਆ ਸਕਦਾ। ਜੇ ਮੈਂ ਅੱਜ ਆਪਰੇਸ਼ਨ ਕਰ ਰਿਹਾ ਤਾਂ ਮੈਂ ਆਪਰੇਸ਼ਨ ਵਿੱਚ ਛੱਡ ਕੇ ਤਾਂ ਨਹੀਂ ਆ ਸਕਦਾ ਨਾ, ਠੀਕ ਹੈ ਨਾ? ਇੱਕ ਬੱਚੇ ਦਾ ਆਪਰੇਸ਼ਨ ਕਰ, ਤੁਸੀਂ ਨਿਕਲੋ ਬਾਹਰ ਤੇ ਬੱਚੇ ਨੂੰ ਮਿਲਾ ਦੇਣਾ ਜੀ। ਡੇਢ ਸਾਲ ਦਾ ਬੱਚਾ ਜਿਹਦਾ ਮੈਂ ਆਪਰੇਸ਼ਨ ਕਰ ਰਿਹਾ ਜਦੋਂ ਤੁਹਾਡਾ ਫੋਨ ਆ ਰਿਹਾ ਸੀ, ਹੈ ਨਾ? ਉਹ ਮੈਂ ਤਾਂ ਬਾਈ ਚਾਂਸ ਉਹ ਡ- ਹੋ ਰਿਹਾ ਸੀ ਤੇ ਵਾਚ ਤੇ ਮੈਂ ਫੋਨ ਚੱਕ ਲਿਆ, ਨਹੀਂ ਤਾਂ ਮੇਰੇ ਲੜਕਿਆਂ ਨੇ ਚੱਕਣਾ ਸੀਗਾ। ਹੁਣ ਮੈਂ ਕਹਿੰਦਾ ਕਿ ਕਿ- ਕਿਹੜੀ ਨੈਤਿਕਤਾ ਮੇਰੀ ਵੱਡੀ ਨੈਤਿਕਤਾ ਮੇਰੀ ਇੱਕ ਡੇਢ ਸਾਲ ਦੇ ਬੱਚੇ ਦਾ ਆਪਰੇਸ਼ਨ ਕਰਨਾ ਹੈ ਨਾ, ਫੋਨ ਚੱਕਣਾ ਨਹੀਂ ਹੈਗਾ। ਔਰ ਲੋਕੀ ਬਾਅਦ ਚ ਪਤਾ ਕੀ ਲਾ ਦਿੰਦੇ ਨੇ, ਉਹਨਾਂ ਨੂੰ ਪਤਾ ਵਿੱਚ ਆਪਰੇਸ਼ਨ ਚਾਰ ਪੰਜ ਕਰ ਰਿਹਾ, ਉਦੋਂ ਫੋਨ ਕਰਦੇ, ਉਦੋਂ ਚੱਕਦੇ ਵੀ ਡਾਕਟਰ ਨੇ ਆਪਣਾ ਜੀ ਆਪਣਾ ਪਕਸ਼ ਲਾ ਲਈ, ਹਮਨੇ ਉਨਕੋ ਫੋਨ किया, उन्होंने फ़ोन नहीं उठाया।
ਇਹ ਹਰ ਚੀਜ਼ ਦਾ ਤਰੀਕਾ ਹੁੰਦਾ। ਸੋ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਜਿਹੜੇ ਉਹਨਾਂ ਦੇ ਪਰ ਲਾ ਰਹੇ ਨੇ, ਕਾਈਂਡਲੀ ਮੇਰੇ ਕੋਲ ਆਓ। ਜੋ ਜੋ ਤੁਹਾਨੂੰ ਪ੍ਰੂਫ ਚਾਹੀਦਾ, ਇੱਕ ਸਰਕਾਰੀ ਪ੍ਰੂਫ ਚਾਹੀਦਾ ਜੋ ਕੋਰਟ 'ਚ, ਮੈਂ ਕਹਿੰਦਾ ਅਸੀਂ ਦੋਵੇਂ ਕੋਰਟ ਜਾਂਦੇ, ਕੋਰਟ ਜੋ ਜੋ ਪ੍ਰੂਫ ਚਾਹੀਦਾ, ਇੱਕ ਇੱਕ ਪ੍ਰੂਫ ਮੇਰੇ ਕੋਲ ਹੈਗਾ ਜੀ। I am ready to give. ਉਹ ਕਹਿੰਦਾ ਕੈਮਰੇ ਮੇਰੇ ਹੈ, ਮੈਂ ਕੈਮਰੇ ਦਾ ਪ੍ਰੂਫ ਦੇ ਦਿੱਤਾ, ਤੁਹਾਨੂੰ ਦੇ ਦਿੱਤਾ। Every proof is with me. ਹਰ ਜਗ੍ਹਾ ਤੇ ਮੈਂ ਵਾਈਟ ਪੇਮੈਂਟ ਕੀਤੀ ਹੋਈ ਹੈ।
ਜਿਹੜੇ ਜਿਹੜੇ ਮਤਲਬ ਤੁਹਾਡੇ ਤੇ ਇਲਜ਼ਾਮ ਉਹਨਾਂ ਨੇ ਲਾਏ ਆ, ਉਹ ਤੁਸੀਂ ਸਾਰੇ ਨਕਾਰਦੇ ਹੋ?
ਮੈਂ ਜੀ ਆਫ ਕੋਰਸ ਮੈਂ ਪ੍ਰਾਪਰਟੀ ਦਾ ਮਾਲਕ ਹਾਂ। ਗੁੰਡਾਗਰਦੀ ਕਰਕੇ ਉਹਨਾਂ ਨੇ ਮੈਨੂੰ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਜੇ ਮੈਂ ਮਤਲਬ ਅੱਧੀ ਰਾਤੀ ਉੱਥੇ ਗਏ ਨੇ ਤੇ ਉਹ ਮਤਲਬ ਮੈਂ ਮੇਰੇ ਮਜ਼ਦੂਰ ਤਾਂ ਸਵੇਰੇ ਨੌ ਵਜੇ ਆਉਂਦੇ, ਧਿਆਨ ਰੱਖੋ ਪਿੱਛੇ ਇੱਟਾਂ ਪਈਆਂ ਹੋਈਆਂ। ਮੇਰਾ ਉੱਥੇ ਕੰਮ ਕਾਰ ਕਰਦੇ ਪਏ ਸੈਨੀ ਐਸੋਸੀਏਟ ਉੱਥੇ ਕੰਮ ਕਰ ਰਹੇ ਸੀਗੇ, ਇੱਟਾਂ ਉਹ ਪਈਆਂ ਹੋਈਆਂ, ਮੇਰੇ ਮਜ਼ਦੂਰ ਲੱਗੇ ਹੋਏ ਸੀ ਉੱਥੇ ਸਭ ਕੁਛ। ਉਹਨਾਂ ਨੂੰ ਇਹਨਾਂ ਡਰਾ ਕੇ, ਮਜ਼ਦੂਰ ਨਾ ਗਰੀਬ ਆਦਮੀ ਦਿਹਾੜੀ ਤੇ ਆਉਂਦਾ, ਉਹਨੂੰ ਕਹਿੰਦੇ ਚੱਲ ਬਾਹਰ ਚੱਲ, ਅਗਲੇ ਦੌੜ ਗਏ। ਮੈਂ ਇੱਥੇ ਬੈਠਾ ਕੰਮ ਕਰ ਰਿਹਾ, ਡਿਡਨਟ ਇਵਨ ਰਿਅਲਾਈਜ਼ ਕਿ what has happened, ਹੈ ਨਾ। ਮੈਂ ਹੁਣ ਆਪਣਾ ਕੰਮ ਛੱਡ ਕੇ ਤਾਂ ਨਹੀਂ ਜਾ ਸਕਦਾ ਨਾ ਹਰ ਜਗ੍ਹਾ ਤੇ, ਆਪਣਾ ਕੰਮ ਛੱਡ ਕੇ, ਸਰਜਰੀ ਛੱਡ ਕੇ ਤਾਂ ਨਹੀਂ ਜਾ ਸਕਦਾ ਨਾ।
ਸੋ ਪ੍ਰਸ਼ਾਸਨ ਨੂੰ ਜਾਂ ਪਬਲਿਕ ਨੂੰ ਕੋਈ ਆਪਣੇ ਵੱਲੋਂ ਕੋਈ ਗੱਲ ਦੱਸਣਾ ਚਾਹੁੰਦੇ ਹੋ?
ਮੇਰੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਕਾਈਂਡਲੀ ਮੇਰਾ ਵਿਊ ਵੀ ਸੁਣੋ। ਜਿਹੜਾ ਮਰਜ਼ੀ ਜਦੋਂ ਮਰਜ਼ੀ ਆ ਕੇ, ਐਕਸੈਪਟ ਕਿ ਜਦੋਂ ਮੈਂ ਓਟੀ 'ਚ ਹੈਗਾ ਜਾਂ ਓਪੀਡੀ 'ਚ ਹੈਗਾ, ਆ ਕੇ ਜਿਹੜਾ ਮਰਜ਼ੀ ਕਾਗਜ਼ ਮੇਰੇ ਕੋਲ ਮੰਗੋ, ਮੈਂ ਦਵਾਂਗਾ। ਔਰ ਇਹੀ ਸਵਾਲ ਨੂੰ ਕਹੋ ਜੀ, ਤੁਹਾਨੂੰ ਜੇ ਤੁਸੀਂ ਵਿਆਜ ਤੇ ਪੈਸੇ ਲਏ, ਇੱਕ ਕਾਗਜ਼ ਤਾਂ ਕੱਢ ਦਿਓ, ਤੁਸੀਂ ਇੰਨੀ ਵੱਡੀ ਪ੍ਰਾਪਰਟੀ ਵਿਆਜ ਤੇ ਦਿੱਤੀ। ਇੱਕ ਆਮ ਆਦਮੀ, ਛੋਟਾ ਬ- ਗਰੀਬ ਆਦਮੀ ਰਿਕਸ਼ਾ ਵੀ ਵਿਆਜ ਤੇ ਲੈਂਦਾ, ਕਾਗਜ਼ ਤਾਂ ਲੈਂਦਾ। ਇੰਨੀ ਵੱਡੀ ਪ੍ਰਾਪਰਟੀ ਕਾਗਜ਼ ਨਹੀਂ ਕੋਈ ਹੈਗੇ। ਉਹ ਕਿ ਵਿਆਜ ਮੇਰੇ ਤੋਂ ਲਿੱਤੀ, ਹਰ ਮਹੀਨੇ ਵਿਆਜ ਦਿੰਦੇ ਹੋਣਗੇ, ਨਗਦ ਦਿੰਦੇ ਸੀ ਕੋਈ ਰੇਟ ਕੋਲ ਜੀ, ਮੈਂ ਮਹੀਨੇ ਪੰਜਾਹ ਹਜ਼ਾਰ ਵਿਆਜ ਦਿੰਦਾ ਸੀ, ਮੈਂ ਲੱਖ ਦਿੰਦਾ ਸੀਗਾ, ਕੁਛ ਤਾਂ ਤੁਸੀਂ ਦਿਓ। ਉਹ ਅੱਗੋਂ ਕਿੰਨੀ ਅਜੀਬ ਗੱਲ ਜੀ, ਉਹ ਮੈਨੂੰ ਪ- ਪੈਸੇ ਵਿਆਜ ਕੱਟ ਕੇ ਦਿੰਦੇ ਸੀ। ਐਵੇਂ ਤਾਂ ਮੇਰੇ ਕੋਲ ਜੇ ਉਹ ਕਹਿੰਦਾ ਵੀ ਸਤਾਰਾਂ ਪਰਸੈਂਟ ਵਿਆਜ ਸੀਗਾ ਤੇ ਦ- ਮਹੀਨੇ ਦਾ ਅੱਠ ਨੌ ਲੱਖ ਵਿਆਜ ਬਣ ਜਾਂਦਾ। ਅੱਠ ਨੌ ਲੱਖ ਕੱਟ ਕੇ ਮੈਂ ਉਹਨੂੰ ਦਿੰਦਾ ਹੋਰ ਪੈਸੇ, ਮਤਲਬ ਮਹੀਨੇ ਤੋਂ ਮੈਂ ਪੰਦਰਾਂ ਸੋਲਾਂ ਲੱਖ ਦੇ ਰਿਹਾ ਹਰ ਮਹੀਨੇ ਉਹਨੂੰ। ਕਿਉਂ ਦੇ ਰਿਹਾ? ਜੇ ਆਪਾਂ ਉਹਦੀ ਇਕਨੋਮਿਕਸ ਵੀ ਦੇਖੀਏ, ਦਸ ਲੱਖ ਵਿਆਜ ਕੱਟ ਲਿਆ, ਪੰਜ ਛੇ ਲੱਖ ਉਹਨੂੰ ਦੇ ਦਿੱਤਾ, ਪੰਦਰਾਂ ਸੋਲਾਂ ਲੱਖ ਹਰ ਮਹੀਨੇ ਮੈਂ ਉਹਨੂੰ ਦੇਈ ਜਾਂਦਾ, ਕਿਉਂ ਦੇ ਰਿਹਾ? ਇਹਨਾਂ ਤਾਂ ਮੈਂ ਕਮਾਉਂਦਾ ਨਹੀਂ ਜਿੰਨਾ ਉਹਨੂੰ ਦੇਈ ਜਾਂਦਾ ਪਿਆ, ਹੈ ਨਾ। ਇਕਨੋਮਿਕ ਪੁਆਇੰਟ ਹਰ ਚੀਜ਼ ਫੇਕ ਹੈ। ਤੁਸੀਂ ਜਿੱਥੋਂ ਮਰਜ਼ੀ ਪੁੱਛ ਲਓ, I am here only. ਮੇਰਾ ਹਸਪੀਟਲ ਹੈ, ਮੈਂ ਇੱਥੇ ਹੀ ਬੈਠਾ, ਜਦੋਂ ਮਰਜ਼ੀ ਜਿਹੜਾ ਮਰਜ਼ੀ ਆ ਕੇ ਮੇਰੇ ਕੋਲ ਜੋ ਮਰਜ਼ੀ ਲਵੇ। ਹਰ ਕਾਗਜ਼ ਮੈਂ WhatsApp ਤੇ ਜਿਹੜਾ ਬੰਦਾ ਆਉਂਦਾ ਮੈਂ ਨਾਲ ਹੀ ਦੇ ਦੇਣਾ। ਤੁਹਾਨੂੰ ਵੀ ਮੈਂ ਸਾਰੇ ਤਾਂ ਹੀ ਭੇਜਤੇ ਸਾਰੇ।
ਸੋ ਇਹ ਸੀਗੇ Kapoor hospital ਦੇ ਡਾਕਟਰ ਕਪੂਰ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਜਿਹੜੇ ਵੀ ਮੇਰੇ ਉੱਪਰ ਬਲੇਮ ਲੱਗੇ ਆ, ਉਹ ਬਿਲਕੁਲ ਗਲਤ ਲੱਗੇ ਆ। ਉੱਥੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੀ ਮੀਡੀਆ ਜਾ ਕੇ ਜਿਹੜੀ ਖਬਰਾਂ ਲਗਾਉਂਦੀ ਹੈ ਤੇ ਉਹ ਦੂਜਾ ਪੱਖ ਜਿਹੜਾ ਜਾਣਨਾ ਜਿਹੜਾ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਆਖਿਰਕਾਰ ਹਮੇਸ਼ਾ ਇਹੀ ਚੀਜ਼ ਹੁੰਦੀ ਹੈ ਕਿ ਜਦੋਂ ਮੈਂ ਓਟੀ ਦੇ ਵਿੱਚ ਹੁੰਦਾ, ਉਦੋਂ ਮੈਨੂੰ ਕਾਲ ਆਉਂਦੀ ਹੈ, ਉਸ ਤੋਂ ਬਾਅਦ ਮੈਂ ਫੋਨ ਕੱਟ ਦਿੰਦਾ, ਨਹੀਂ ਚੱਕ ਸਕਦਾ ਕਿ ਮੈਂ ਆਪਰੇਸ਼ਨ ਕਰ ਰਿਹਾ ਹੁੰਦਾ, ਤੇ ਜਿਹੜੇ ਮੀਡੀਆ ਵਾਲੇ ਆ ਇਹੀ ਕਹਿ ਦਿੰਦੇ ਆ ਕਿ ਡਾਕਟਰ ਨੂੰ ਫੋਨ ਕੀਤਾ ਸੀ ਤੇ ਉਹਨਾਂ ਨੇ ਫੋਨ ਚੱਕਿਆ ਨਹੀਂ। ਸੋ ਪੱਖ ਜਾਣਨਾ ਜਿਹੜਾ ਆ ਬਹੁਤ ਜ਼ਰੂਰੀ ਹੈ। ਫਿਲਹਾਲ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਦੋਨਾਂ ਵਿੱਚੋਂ ਕਿਹੜਾ ਪੱਖ ਸਹੀ ਹੈ ਤੇ ਕਿਹੜਾ ਗਲਤ ਹੈ, ਕਿਉਂਕਿ ਦੋਨੋਂ ਧਿਰ ਜਿਹੜੇ ਆ ਹੁਣ ਇੱਕ ਦੂਜੇ ਤੇ ਬਲੇਮ ਲਗਾ ਰਹੇ। ਉੱਥੇ ਡਾਕਟਰ ਨੇ ਜਿਹੜੇ ਬਲੇਮ ਉਹਨਾਂ ਦੇ ਉੱਪਰ ਲੱਗੇ ਸੀ, ਉਹਨਾਂ ਨੇ ਸਾਫ਼ ਤੌਰ ਤੇ ਜਿਹੜੇ ਨਕਾਰੇ ਆ ਤੇ ਨਾਲ ਸੀਸੀਟੀਵੀ ਫੁਟੇਜ ਵੀ ਦਿਖਾਈ ਹੈ ਕਿ ਇਹ ਕੈਮਰੇ ਜਿਹੜੇ ਮੇਰੇ ਆ ਤੇ ਜਿਹੜੀ ਪ੍ਰਾਪਰਟੀ ਵੀ ਮੇਰੀ ਹੈ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਸਵੇਰਾ ਟੀਵੀ, ਜਲੰਧਰ।